ਸੰਨੀ ਤੋਂ ਤਾਂ ਇਹ ਉਮੀਦ ਹੀ ਨਹੀਂ ਸੀ ਕਿ ਸੰਨੀ ਦੇ ਇਹ ਰੰਗ ਵੀ ਦੇਖਣੇ ਪੈਣਗੇ। ਸਾਰਿਆਂ ਨੂੰ ਇਹੀ ਲੱਗ ਰਿਹਾ ਸੀ ਕਿ ਜਿਵੇਂ ਕਿਰਨ ਸੁਧਰ ਗਈ ਹੈ ਤੇ ਜਿਵੇਂ ਮਿੰਦੋ ਦੀ ਮਾਮੀ ਸੁਧਰ ਗਈ ਹੈ, ਕਿ ਸਾਰਾ ਪਰਿਵਾਰ ਹੁਣ ਇੱਕ ਹੋਊਗਾ, ਜਿਵੇਂ ਇਹਨਾਂ ਨੂੰ ਅੰਮੂ ਮਿਲ ਗਿਆ। ਤੇ ਹੁਣ ਕਹਾਣੀ ਥੋੜ੍ਹੀ ਜਿਹੀ ਇੰਟਰਸਟਿੰਗ ਬਹੁਤ ਬਣ ਗਈ ਹੈ ਕਿ ਹੁਣ ਸਨੀ ਨਹੀਂ ਮੰਨ ਰਿਹਾ ਅੰਮੂ ਨੂੰ ਘਰ ਵਾਪਸ ਲੈ ਕੇ ਆਉਣ ਨੂੰ। ਜਦੋਂ ਮਿੰਦੋ ਤੇ ਪੰਮੀ ਘਰ ਵਾਪਸ ਆਉਂਦੀਆਂ ਤਾਂ ਸਨੀ ਮੂਹਰੇ ਖੜ੍ਹਾ ਹੁੰਦਾ ਤੇ ਉਹਨਾਂ ਨੂੰ ਕਹਿੰਦਾ ਕਿ ਨਿਕਲ ਜਾਓ ਮੇਰੇ ਘਰੋਂ। ਤਾਂ ਕਿਰਨ ਵੀ ਸਮਝਾਉਂਦੀ ਹੈ ਤੇ ਉਸ ਦਾ ਬਾਪੂ ਵੀ, ਯਾਨੀ ਕਿ ਪਾਪਾ ਵੀ ਸਮਝਾਉਂਦਾ ਹੈ ਕਿ ਤੂੰ ਇੱਦਾਂ ਨਹੀਂ ਬੋਲ ਸਕਦਾ ਇਹਨਾਂ ਨੂੰ। ਤਾਂ ਸਾਰਿਆਂ ਨੇ ਉਸ ਦੀ ਪੂਰੀ, ਮਤਲਬ ਕਿ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਨਹੀਂ ਸਮਝਿਆ। ਉਹ ਹੀ ਕਹੀ ਗਿਆ ਕਿ ਮੈਂ ਇਸ ਨੂੰ ਬਾਰ-ਬਾਰ ਪੁੱਛੀ ਗਿਆ ਕਿ ਤੂੰ ਸੱਚ ਦੱਸ ਦੇ, ਤੂੰ ਮੈਨੂੰ ਪਹਿਲਾਂ ਸੱਚ ਕਿਉਂ ਨਹੀਂ ਦੱਸਿਆ? ਤਾਂ ਕਿਰਨ ਨੇ ਦੱਸਿਆ ਹੈ ਕਿ ਇਸ ਨੇ ਸੱਚ ਇਸ ਕਰਕੇ ਨਹੀਂ ਦੱਸਿਆ ਕਿਉਂਕਿ ਇਸ ਦੀ ਭਾਬੀ ਨੇ ਇਸ ਦੇ ਨਾਲ ਮਾੜਾ ਕੀਤਾ ਸੀ ਤੇ ਅੱਗੋਂ ਇਹ ਵੀ ਡਰਦੀ ਰਹੀ। ਤੇ ਇਸ ਨੂੰ ਜਿਵੇਂ ਆਪਣੀ ਮਨਪ੍ਰੀਤ ਦੇ ਬਾਰੇ ਨਹੀਂ ਪਤਾ ਸੀ ਵੀ ਤੇਰੇ ਵੀ ਇੱਕ ਬੇਟੀ ਹੈ ਵਿਆਹ ਮੌਕੇ, ਤਾਂ ਉਸੇ ਤਰ੍ਹਾਂ ਹੀ ਇਸ ਦੀ ਜੋ ਭਰਜਾਈ ਹੈ ਉਸ ਨੇ ਝੂਠ ਬੋਲਿਆ ਸੀ ਆਪਣੇ ਤੋਂ ਵੀ ਇਸ ਦੇ ਵੀ ਇੱਕ ਬੇਟੀ ਹੈ। ਸਾਰਿਆਂ ਨੂੰ ਇੱਦਾਂ ਲੱਗਦਾ ਸੀ ਕਿ ਸਨੀ ਹੁਣ ਮੰਨ ਜਾਏਗਾ, ਪਰ ਅਜੇ ਤੱਕ ਸਨੀ ਦੇ ਮੰਨਣ ਦੀ ਕੋਈ ਸੰਭਾਵਨਾ ਨਹੀਂ। ਉਸਨੇ ਕਿਹਾ ਕਿ ਤੂੰ ਜੋ ਕੁਛ ਮਰਜ਼ੀ ਕਰ ਲੈ, ਵੀ ਮੈਂ ਅੰਮੂ ਨੂੰ ਨਹੀਂ ਅਪਣਾਊਂਗਾ, ਇਸ ਘਰ ਵਿੱਚ ਨਹੀਂ ਲੈ ਕੇ ਆਊਂਗਾ। ਅਜੇ ਜੋ ਉਮੀਦ ਜਾਗੀ ਸੀ ਉਹ ਜਾਗਣ ਤੋਂ ਪਹਿਲਾਂ ਹੀ ਬੰਦ ਹੋ ਗਈ ਆ, ਪਰ ਵਾਹਿਗੁਰੂ ਨਾਲ ਹੋਵੇ ਸਭ ਕੁਝ ਹੋ ਜਾਂਦਾ, ਪਰ ਕੋਈ ਨਾ ਕੋਈ ਮੋਹਰਾ ਉਸ ਨੂੰ ਮਿਲ ਰਿਹਾ ਵਾ ਕਿ ਜਿਹੜਾ ਪੰਮੀ ਨੂੰ, ਮਿੰਦੋ ਨੂੰ ਤੇ ਅੰਮੂ ਨੂੰ ਇਕੱਠਿਆਂ ਨੂੰ ਕਰੇ। ਤੇ ਫੁੱਫੜ ਦੀ ਚਾਲ ਜਦੋਂ ਅਮਰ ਨੇ ਆ ਕੇ ਆਪਣੀ ਦਾਦੀ ਨੂੰ ਦੱਸੀ ਕਿ ਫੁੱਫੜ ਇੱਥੋਂ ਤੱਕ ਪਹੁੰਚ ਗਿਆ ਕਿ ਜਿਹੜੀ ਕੁੜੀ ਨਾਲ ਮੈਂ ਵਿਆਹ ਕਰਾਉਣਾ ਹੈ ਜਾਂ ਮੈਂ ਜਿਸ ਨੂੰ ਮੈਂ ਪਸੰਦ ਕਰਦਾ ਵਾਂ, ਉਸ ਦੇ ਘਰ ਤੱਕ ਪਹੁੰਚ ਗਿਆ ਤੇ ਫੁੱਫੜ ਮੇਰਾ ਪਿੱਛਾ ਕਰ ਰਿਹਾ ਤੇ ਉਹ ਮੈਨੂੰ ਧਮਕਾ ਰਿਹਾ ਹੈ। ਤਾਂ ਹੁਣ ਅੰਮੂ ਦੀ ਦਾਦੀ ਦੇ ਸਾਹਮਣੇ ਵੀ ਸਾਰੀਆਂ ਗੱਲਾਂ ਫੁੱਫੜ ਦਾ ਕਾਲਾ ਚਿੱਠਾ ਖੁੱਲ੍ਹ ਗਿਆ। ਜੋ ਅੰਮੂ ਦੀ ਦਾਦੀ ਪਹਿਲਾਂ ਫੁੱਫੜ ਦੀਆਂ ਗੱਲਾਂ ਵਿੱਚ ਆਉਂਦੀ ਸੀ, ਆਪਣੀ ਧੀ ਦੀਆਂ ਗੱਲਾਂ ਵਿੱਚ ਆਉਂਦੀ ਸੀ, ਉਹ ਹੁਣ ਉਸ ਸਾਹਮਣੇ ਸੱਚਾਈ ਆ ਗਈ ਕਿ ਉਹ ਇੰਨਾ ਮਾੜਾ ਏ ਤੇ ਕਿਉਂਕਿ ਉਹ ਅੰਮੂ ਦੇ ਮਗਰ ਹੀ ਲੱਗ ਗਿਆ ਏ। ਪਰ ਅੰਮੂ ਵੀ ਕਿਸੇ ਨਾਲੋਂ ਘੱਟ ਨਹੀਂ ਤੇ ਉਸਨੇ ਠਾਣ ਹੀ ਲਿਆ ਏ ਕਿ ਮੈਂ ਵੀ ਉਸਨੂੰ ਸਬਕ ਸਿਖਾਊਂਗਾ ਤੇ ਮੈਂ ਵਿਆਹ ਦੀਪ ਨਾਲ ਹੀ ਕਰਾਊਂਗਾ। ਤੇ ਦੀਪ ਦੀ ਮੰਮੀ ਨੇ ਵੀ ਕਮਾਲ ਕਰਤੀ ਅਮਰ ਦੇ ਉੱਤੇ ਯਕੀਨ ਕਰਕੇ। ਪਰ ਅੰਮੂ ਅਜੇ ਇਹਨਾਂ ਚੀਜ਼ਾਂ ਤੋਂ ਬੇਅਣਜਾਣ ਹੈ ਕਿ ਉਸ ਦਾ ਸਾਹਮਣਾ ਅਜੇ ਪੰਮੀ ਤੇ ਮਿੰਦੋ ਦੇ ਨਾਲ ਵੀ ਹੋਣਾ ਹੈ। ਕਿਤੇ ਨਾ ਕਿਤੇ ਉਹ ਆਪਣੀ ਮਾਂ ਨੂੰ ਪਹਿਲਾਂ ਗਲਤ ਸਮਝਦਾ ਸੀ ਕਿ ਸਭ ਤੋਂ ਵੱਡੀ ਦੁਸ਼ਮਣ ਜੇ ਮੈਨੂੰ ਲੱਗਦੀ ਹੈ ਤਾਂ ਮੇਰੀ ਮਾਂ ਲੱਗਦੀ ਹੈ। ਜਿੰਨਾ ਮੈਨੂੰ ਗੁੱਸਾ ਸੀਗਾ, ਸਭ ਤੋਂ ਵੱਧ ਗੁੱਸਾ ਉਸ ਤੇ ਵੀ ਸੀਗਾ ਕਿ ਮੇਰੀ ਮਾਂ ਨੇ ਮੈਨੂੰ ਕਿਉਂ ਛੋਟੇ ਹੁੰਦੇ ਨੂੰ ਛੱਡ ਕੇ ਗਈ। ਪਰ ਹੁਣ ਉਸ ਤੋਂ ਹੀ ਵੱਧ ਗੁੱਸਾ ਮੈਨੂੰ ਆਪਣੇ ਫੁੱਫੜ ਤੇ ਆ ਰਿਹਾ, ਜਾਣੀ ਕਿ ਉਸ ਦੇ ਅੰਦਰ ਪਿਆਰ ਦੀ ਆਸ ਜਾਗ ਰਹੀ ਆ ਤੇ ਉਸ ਨੂੰ ਆਪਣੀ ਮਾਂ ਦਾ ਪਿਆਰ ਆ ਰਿਹਾ ਤੇ ਬਹੁਤ ਹੀ ਜਲਦ ਇਹਨਾਂ ਦਾ ਮਿਲਾਪ ਵੀ ਹੋਏਗਾ।